ਸਾਡਾ ਘੰਟਾ ਡੇਢ ਖਰਾਬ ਕਰਤਾ ਮੁਲਾਜ਼ਮ ਬੈਠੇ ਚ ਗੱਲ ਮੈਨੂੰ ਪਤਾ ਲੱਗਿਆ ਬਾਅਦ ਚ। ਮੈਂ ਦੇਖੋ ਤੁਹਾਡੇ ਕਿਸੇ ਮੁਲਾਜ਼ਮ ਨਾਲ ਕੋਈ ਸੀ
ਇਹ ਤਾਂ ਲਾਅ ਐਂਡ ਆਰਡਰ ਨੂੰ ਲੈ ਕੇ ਨਾ।
ਹੁਣ ਅਸੀਂ ਜਾਵਾਂਗੇ। ਨਹੀਂ ਨਹੀਂ, ਨਾ ਨਾ, ਤਖਤ ਬਦਲ ਦਿਓ, ਤਾਜ ਬਦਲ ਦਿਓ, ਬੇਈਮਾਨਾਂ ਦਾ ਰਾਜ ਬਦਲ ਦਿਓ।
ਨਹੀਂ।
ਸਾਡੇ ਹੱਕ। ਬਹੁਤ ਗਲਤ ਗੱਲ ਹੈ ਜੀ। ਮੈਂ ਮੀਡੀਆ ਨਾਲ ਗੱਲ ਕਰਨੀ ਚਾਹੁੰਦਾ ਜੀ ਇੱਕ ਮਿੰਟ। ਆਹ ਦੇਖ ਲਓ ਜੀ, ਤੁਹਾਨੂੰ ਕੇਵਲ ਮੈਂ ਡੇਢ ਘੰਟਾ ਪਹਿਲਾਂ ਤੁਹਾਨੂੰ ਮੈਂ ਮੀਡੀਆ ਮੈਂ ਬੁਲਾਇਆ, ਕਿਉਂਕਿ ਮੈਂ ਜੱਗ ਜ਼ਾਹਰ ਕਰਨਾ ਚਾਹੁੰਦਾ, ਦਿਖਾਉਣਾ ਚਾਹੁੰਦਾ ਪੰਜਾਬ ਦੇ ਇਨਸਾਫ ਪਸੰਦ ਪੰਜਾਬੀਆਂ ਨੂੰ, ਜਿਹੜੇ ਇਨਸਾਫ 'ਚ ਵਿਸ਼ਵਾਸ ਰੱਖਦੇ ਨੇ, ਕਿ ਸ਼੍ਰੋਮਣੀ ਅਕਾਲੀ ਦਲ ਜੋ ਲੋਕ ਸੰਘਰਸ਼ 'ਚ ਪੈਦਾ ਹੋਈ ਪਾਰਟੀ ਹੈ, ਅੱਜ ਉਹਦੇ ਨਾਲ ਕੀ ਧੱਕਾ ਹੋ ਰਿਹਾ।
ਇੱਕ ਮਿੰਟ ਜੀ, ਇੱਕ ਮਿੰਟ।
Bikram Singh Majithia ਨੇ ਹਰ ਇੱਕ ਸਿੱਟ ਨੂੰ ਅਟੈਂਡ ਕੀਤਾ। ਦੂਜੇ ਪਾਸੇ ਮੈਂ ਦੱਸਣਾ ਚਾਹੁੰਦਾ ਕਿ ਕੇਜਰੀਵਾਲ ਜਿਹਨੂੰ ਸਿੱਟ ਬੁਲਾਉਂਦੀ ਸੀ ਤਾਂ ਉਹ ਹੁਸ਼ਿਆਰਪੁਰ ਜਾ ਕੇ ਮੈਡੀਟੇਸ਼ਨ ਕਰਦਾ ਹੁੰਦਾ ਸੀ। ਜਿਹੜੇ ਬੰਦੇ ਆਪ ਕਰਪਸ਼ਨ ਦੇ ਕੇਸਾਂ 'ਚ, ਘੁਟਾਲਿਆਂ 'ਚ ਬੇਲ ਬੇਲ ਲੈ ਕੇ ਅੱਜ ਪੰਜਾਬ 'ਚ ਸਰਕਾਰ ਚਲਾ ਰਹੇ ਨੇ, ਅੱਜ ਅੱਜ ਪੰਜਾਹ ਸਾਲ ਪਹਿਲਾਂ ਐਮਰਜੈਂਸੀ ਜੋ ਕਾਲਾ ਦਿਨ ਸੀ ਉਹਨੂੰ ਮਨਾਇਆ ਜਾ ਰਿਹਾ, ਉਸ ਤੋਂ ਵੱਡਾ ਧੱਕਾ ਹੋ ਰਿਹਾ ਹੈ। ਅੱਜ ਸਾਡੇ ਸਾਰੇ ਕਾਉਂਸਲਰ ਸਾਹਿਬਾਨ, ਸੀਨੀਅਰ ਲੀਡਰਸ਼ਿਪ ਇੱਥੇ ਪਹੁੰਚੀ ਹੈ ਤੇ ਇੱਥੇ ਇਕੱਠ ਨਹੀਂ ਕੀਤਾ ਗਿਆ ਕਿਉਂਕਿ ਸਾਰੀ ਲੀਡਰਸ਼ਿਪ ਘਰੇ ਹਾਊਸ ਅਰੈਸਟ ਕਰ ਰੱਖੀ ਹੈ। ਕੋਈ ਰਾਹ 'ਚੋਂ ਚੱਕ ਲਿਆ, ਕਿਤੇ ਪਰਚਾ ਦਰਜ ਕਰਤਾ। ਮੈਂ ਐਸਐਚਓ ਸਾਹਿਬ ਨੂੰ ਕਿਹਾ, ਮੈਨੂੰ ਤਾਂ ਹੁਣ ਇਹ ਨਹੀਂ ਪਤਾ ਕਿਹੜੇ ਥਾਣੇ ਤੋਂ ਨੇ, ਪਰ ਅਸੀਂ ਹਰ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਕਰਾਂਗੇ। ਸ਼੍ਰੋਮਣੀ ਅਕਾਲੀ ਦਲ ਆਪਣੇ ਹੱਕਾਂ ਲਈ, ਪੰਜਾਬ ਦੇ ਲੋਕਾਂ ਲਈ ਤੇ ਪੰਜਾਬ ਦੇ ਸੰਘਰਸ਼ ਲਈ ਲੜਾਈ ਲੜਨਾ ਜਾਣਦਾ। ਮੈਂ ਬੇਨਤੀ ਕਰਨਾ ਚਾਹੁੰਦਾ ਪੰਜਾਬ ਪੁਲਿਸ ਦੇ ਮੁਲਾਜ਼ਮ ਨੂੰ, ਸੱਤਾ ਦੇ ਸਿਖਰ ਤੇ ਬੈਠੇ ਮੁੱਖ ਮੰਤਰੀ ਨੂੰ ਕਿ ਮੁੱਖ ਮੰਤਰੀ ਸਾਹਿਬ, ਅੱਜ ਤੂੰ ਕੌਣ, ਤੁਸੀਂ ਕੌਣ ਦਾ ਹੱਕਦਾਰ ਨਹੀਂ ਰਿਹਾ। ਅੱਜ ਤੈਨੂੰ ਗ੍ਰਹਿ ਵਿਭਾਗ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਕਿ ਤੂੰ ਨਾ ਨਾ ਤਾਂ ਲਾਅ ਆਰਡਰ ਮੇਨਟੇਨ ਕਰ ਸਕਿਆ, ਨਾ ਤੁਸੀਂ ਪੰਜਾਬ ਦੇ ਲੋਕਾਂ ਦੀ ਰਾਖੀ ਕਰ ਸਕਦੇ। ਅੱਜ ਅੱਜ ਥਾਣਿਆਂ ਚੋਂ ਡੀਐਸਪੀ ਪੱਧਰ ਦੇ ਅਫਸਰ ਗੈਂਗਸਟਰਾਂ ਦੀ ਇੰਟਰਵਿਊ ਇੰਟਰਵਿਊ ਕਰਾਉਂਦੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਕਿਤੇ ਹਾਊਸ ਅਰੈਸਟ ਕਿਤੇ। ਮੈਂ ਨਾ ਉੱਥੇ ਉਦੋਂ ਜਿੱਦਣ ਲਾਈਵ ਹੋਇਆ ਸੀ ਬਿਕਰਮ ਮਜੀਠੀਆ ਸਾਹਿਬ ਨੂੰ ਜਿੱਦਣ ਪੇਸ਼ ਕੀਤਾ ਸੀ ਵਿਜੀਲੈਂਸ 'ਚ, ਮੈਂ ਤੁਹਾਨੂੰ ਕਹਿ ਕੇ ਆਇਆ ਸੀ, ਮੈਂ ਉੱਥੇ ਲਾਈਵ ਕਿਹਾ, ਮੈਂ ਅੱਜ ਕੋਈ ਅਸੀਂ ਹਿੱਕ ਠੋਕ ਕੇ ਲੜਾਈ ਲੜਨੀ ਜਾਣਦੇ ਹਾਂ। ਮੈਂ ਵਫਾਦਾਰ ਸਿਪਾਹੀ ਸ਼੍ਰੋਮਣੀ ਅਕਾਲੀ ਦਲ ਹੋਣ ਦੇ ਨਾਤੇ ਉਧਰ ਕਹਿ ਕੇ ਆਇਆ ਸੀ ਕਿ ਜਿੱਦੇ ਆਵਾਂਗੇ ਤੂਫਾਨ ਬਣ ਕੇ ਆਵਾਂਗੇ। ਚਲੋ ਅੱਜ ਤੁਸੀਂ ਕਰ ਲਓ, ਪਰ ਪੰਦਰਾਂ ਜੁਲਾਈ ਨੂੰ ਅੱਜ ਫਿਰ ਕਹਿ ਕੇ ਚੱਲਿਆ, ਇੰਸਪੈਕਟਰ ਸਾਹਿਬ ਸੁਣ ਲਏ, ਡਿਪਟੀ ਸਾਹਿਬ ਸੁਣ ਲਏ, ਸ਼ਰਮਾ ਸਾਹਿਬ ਐਸਐਸਪੀ ਸਾਹਿਬ ਵੀ ਸੁਣ ਲਏ ਮੇਰੀ ਆਵਾਜ਼ ਕਿ ਪੰਦਰਾਂ ਜੂਨ ਨੂੰ, ਜੁਲਾਈ ਨੂੰ ਲੁਧਿਆਣੇ ਦੀ ਧਰਤੀ ਤੇ ਬਣਜ ਕੱਢਾਂਗੇ।
ਸ਼੍ਰੋਮਣੀ ਅਕਾਲੀ।